ਕੱਲ੍ਹ ਸ਼ਾਮ ਨੂੰ ਇੱਕ ਰਜਤ ਕੁਮਾਰ, ਜੋ ਕਿ ਨਿਰਵਾਣਾ ਸਟੇਟ ਬਠਿੰਡਾ ਦਾ ਰਹਿਣ ਵਾਲਾ ਹੈ, ਉਸ ਦੇ ਵੱਲੋਂ ਸਾਡੇ ਕੋਲ ਇੱਕ ਬਿਆਨ ਦਰਜ ਕਰਵਾਇਆ ਗਿਆ ਕਿ ਸਤਿੰਦਰ ਕੁਮਾਰ, ਜੋ ਕਿ ਵੀਰ ਕਲੋਨੀ ਦਾ ਰਹਿਣ ਵਾਲਾ ਹੈ, ਤੇ ਉਸ ਦੇ ਵੱਲੋਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਕਿ ਤੁਹਾਡੀ ਜਿਹੜੀ ਇੱਕ ਬਿਲਡਿੰਗ ਹੈਗੀ ਹੈ, ਉਹ ਗਲਤ ਜਿਹੜੀ ਹੈਗੀ ਆਧਾਰ ਤੇ ਤੁਸੀਂ ਬਣਾਈ ਗਈ ਹੈ, ਗਲਤ ਜਗ੍ਹਾ ਦੇ ਉੱਪਰ ਕਬਜ਼ਾ ਕਰਕੇ ਬਣਾਈ ਗਈ ਹੈ। ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ ਤੇ ਜਦੋਂ ਉਸਨੇ ਉਸ ਨੂੰ ਅੱਗੇ ਗੱਲਬਾਤ ਬਾਰੇ ਪੁੱਛਿਆ ਤਾਂ ਉਸ ਤੋਂ 1 ਲੱਖ ਰੁਪਏ ਦੀ ਇਸਨੇ ਮੰਗ ਕੀਤੀ। ਉਸ ਤੋਂ ਬਾਅਦ ਜਦੋਂ SHO ਕੋਤਵਾਲੀ ਕੋਲ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਤਾਂ ਸਾਡੇ ਵੱਲੋਂ 49 ਨੰਬਰ FIR under section 420, 399, 506 IPC ਤਹਿਤ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕਾ ਪਰ ਜਾ ਕੇ ਜਦੋਂ ਜਿਹੜਾ ਰਜਤ ਕੁਮਾਰ ਹੈਗਾ, ਉਹਦੇ ਕੋਲੋਂ ਉਸਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ, ਤੇ ਸਾਡੀ ਜਿਹੜੀ ਪੁਲਿਸ ਪਾਰਟੀ ਮੌਕੇ ਦੇ ਉੱਪਰ ਟਰੈਪ ਲਗਾਇਆ ਗਿਆ ਸੀਗਾ ਤੇ ਉਸ ਨੂੰ ਮੌਕੇ ਦੇ ਉੱਪਰ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਸੋ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਸਾਹਮਣੇ ਆਇਆ ਕਿ ਉਹਦੇ ਵੱਲੋਂ ਇੱਕ ਪਹਿਲਾਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਸੀਗੀ ਤੇ ਉਸ ਤੋਂ ਖਬਰ ਨਾ ਚਲਾਉਣ ਦੇ ਬਦਲੇ ਉਸ ਤੋਂ 1 ਲੱਖ ਰੁਪਏ ਦੀ ਮੰਗ ਕਰ ਰਿਹਾ ਸੀਗਾ ਕਿ ਜੇ ਤੂੰ ਮੈਨੂੰ 1 ਲੱਖ ਰੁਪਏ ਨਹੀਂ ਦੇਂਗਾ ਤਾਂ ਮੈਂ ਤੇਰੀ ਖਬਰ ਹੈਗੀ ਹੈ ਆਪਣੇ ਚੈਨਲ ਦੇ ਉੱਪਰ ਚਲਾ ਦਊਂਗਾ ਜੀ।
ਸਰ, ਪੱਤਰਕਾਰ ਫਰਜ਼ੀ ਹੈ ਜਾਂ ਕੋਈ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈਗਾ ਇਹ?
ਇਹਦੇ ਬਾਰੇ ਅਸੀਂ DPRO ਤੋਂ ਜਿਹੜਾ ਹੈਗਾ ਰਿਕਾਰਡ ਹਾਸਲ ਕਰਾਂਗੇ ਕਿ ਜਿਹੜੀ ਇਹਨਾਂ ਵੱਲੋਂ ਜਿਹੜੇ ਚੈਨਲ ਦਾ ਨਾਮ ਦੱਸਿਆ ਗਿਆ, ਉਸ ਸੰਬੰਧ ਦੇ ਵਿੱਚ ਜਿਹੜਾ ਰਿਕਾਰਡ ਹੈ DPRO ਤੋਂ ਹਾਸਲ ਕੀਤਾ ਜਾਊਗਾ।
ਸਰ, ਕੁਝ ਬਿਲਡਿੰਗ ਇੰਸਪੈਕਟਰਾਂ ਦੇ ਨਾਮ ਆਈ ਜਾਂਦੇ ਵਿੱਚ, ਜੇ ਪਾਏ ਗਏ ਦੋਸ਼ੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ?
ਇਹ ਤਾਂ ਫਿਲਹਾਲ ਇਹਦੀ ਗ੍ਰਿਫਤਾਰੀ ਹੋਏਗੀ, ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਪੁੱਛਗਿੱਛ ਕੀਤੀ ਜਾਊਗੀ ਕਿ ਕੋਈ ਇਹਦੇ ਨਾਲ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਸੀਗਾ ਜਾਂ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਸੀ ਇਹ ਇਸ ਤਰ੍ਹਾਂ ਦਾ ਕੰਮ ਕਰਦਾ ਸੀ।
ਕਿਸ ਚੀਜ਼ ਦੀ ਖਬਰ ਸਰ ਐਸਟੈਬਲਿਸ਼ ਕਰ ਰਿਹਾ ਸੀ? ਇਹ ਬਿਲਡਰ ਹੈ, ਬੰਦਾ ਕੌਣ ਹੈ ਜਾਂ ਕਿਉਂ ਬਲੈਕਮੇਲ ਕਰ ਰਿਹਾ ਸੀ?
ਉਹਨਾਂ ਨੇ ਕੋਈ ਬਿਲਡਿੰਗ ਬਣਾਈ ਹੈ, ਉਹਦੇ ਉੱਪਰ ਇਸ ਨੇ ਫੋਟੋਗ੍ਰਾਫਸ ਉਹਦੀ ਖਿੱਚ ਕੇ ਤੇ ਉਹਨਾਂ ਨੂੰ ਇਸਨੇ ਫੋਟੋਗ੍ਰਾਫਸ ਤੇ ਵੀਡੀਓ ਦੀ ਬਣਾ ਕੇ ਤੇ ਨਿਊਜ਼ ਬਣਾ ਕੇ ਸੈਂਡ ਕੀਤੀ ਸੀਗੀ।
ਬਲੈਕਮੇਲਿੰਗ ਕਰ
ਬਲੈਕਮੇਲਿੰਗ ਕਰ ਰਿਹਾ ਸੀਗਾ ਉਸ ਬਿਲਡਿੰਗ ਦੀ ਫੋਟੋਜ਼ ਦੇ ਉੱਪਰ ਲੈ ਕੇ।
ਤੇ ਇਹਦੇ ਨਾਲ ਕੋਈ ਗਨਮੈਨ ਵੀ ਸੀਗਾ ਜੀ?
ਫਿਲਹਾਲ ਉਹ ਓਸੀ ਬ੍ਰਾਂਚ ਤੋਂ ਚੈੱਕ ਕੀਤਾ, ਇੱਕ ਗਨਮੈਨ ਇਹਨਾਂ ਨੂੰ ਦਿੱਤਾ ਗਿਆ ਸੀਗਾ ਸੁਰੱਖਿਆ ਪਰਪਸ ਦੇ ਕਾਰਨਾਂ ਕਰਕੇ।
ਸਰ, ਕਿਸੇ ਪਾਰਟੀ ਨਾਲ ਵੀ ਸੰਬੰਧ ਹੈ ਕੋਈ ਸ਼ਿਵ ਸੈਨਾ?
ਇਹ ਸ਼ਿਵ ਸੈਨਾ ਦੇ ਜਿਹੜਾ ਹੈਗਾ ਲੋਕਲ ਲੀਡਰ ਹੈਗਾ ਬਠਿੰਡੇ ਦਾ।
ਇਹ ਇਸ ਤੋਂ ਪਹਿਲਾਂ ਵੀ ਇੱਕ ਸ਼ਿਵ ਸੈਨਾ ਦਾ ਇਸੇ ਤਰ੍ਹਾਂ ਹੀ ਫੜਿਆ ਗਿਆ ਸੀਗਾ। ਇਹ ਮਤਲਬ ਨਾਲ ਗਨਮੈਨ ਨਾਲੇ ਇਸ ਤਰ੍ਹਾਂ
ਨਹੀਂ, ਉਹ ਮਾਮਲਾ ਵੱਖਰਾ ਸੀਗਾ। ਉਹਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕਰਵਾਈ ਸੀਗੀ, ਉਹਨਾਂ ਦੀ ਦੁਕਾਨ ਦੇ ਉੱਪਰ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀਗੀ ਗਨਮੈਨ ਲੈਣ ਵਾਸਤੇ ਤੇ ਉਹਨਾਂ ਨੇ ਫਾਇਰਿੰਗ ਕਰਵਾ ਕੇ ਜਿਹੜੀ ਹੈਗੀ ਗਨਮੈਨ ਲੈਣ ਦੀ ਕੋਸ਼ਿਸ਼ ਕੀਤੀ ਸੀ।